ਛੱਡ ਗਏ ਹੋਏ ਆ ਤੇ ਆਪ ਭੱਜ ਗਏ ਹੋਏ ਆ ਪਿੰਡ।
ਅੱਛਾ ਜੀ। ਕਿੱਥੇ ਗਿਆ ਉਹ, ਪਤਾ ਕੁਛ?
ਮੈਨੂੰ ਕੁਛ ਨਹੀਂ ਪਤਾ ਜਿੱਥੇ ਕੰਮ ਕਰਦਾ, ਮੈਨੂੰ ਤਾਂ ਇਹ ਨਹੀਂ ਪਤਾ ਇਹ ਕੰਮ ਕਿੱਥੇ ਕਰਦਾ।
ਕਿ
ਮੈਨੂੰ ਤਾਂ ਕੁਛ ਸੱਚ ਹੀ ਦੱਸਦਾ, ਕਿੰਨਾ ਕਮਾਉਂਦਾ ਮੈਨੂੰ ਤਾਂ ਇਹ ਵੀ ਨਹੀਂ ਦੱਸਦਾ।
ਨੌ ਸਾਲ ਤੁਹਾਡੇ ਵਿਆਹ ਨੂੰ ਹੋ ਚੱਲਿਆ, ਨੌ ਸਾਲਾਂ ਦੇ ਵਿੱਚ ਤੁਹਾਨੂੰ ਕਦੇ ਕੁਛ ਨਹੀਂ ਦੱਸਿਆ ਇਹਨੇ?
ਮੈਨੂੰ ਨਹੀਂ ਦੱਸਿਆ ਨੇ ਕਦੀ ਵੀ ਨਹੀਂ ਕੁਛ। ਇੱਥੇ ਤੱਕ ਇਹਨੇ ਮੇਰੇ ਕਦੇ ਕਮਾ ਕੇ ਹੱਥ ਤੇ ਇੱਕ ਰੁਪਇਆ ਨਹੀਂ ਧਰਿਆ ਇਸ ਇਨਸਾਨ ਨੇ।
ਤੇ ਨਿਆਣਾ ਕੋਈ?
ਕੁਛ ਵੀ ਨਹੀਂ, ਬੱਚਾ ਕਰਦਾ ਹੀ ਨਹੀਂ, ਜ਼ੋਰ ਜ਼ਬਰਦਸਤੀ ਕਰਦਾ।
ਕੀ ਉਹਦਾ ਨਾਮ ਕੀ ਹੈ ਤੇ ਲੜਾਈ ਦੀ ਵਜ੍ਹਾ ਕੀ ਹੈ ਜੀ?
ਲੜਾਈ ਦੀ ਵਜ੍ਹਾ ਉਹਦੀ ਮੰਮੀ ਡੈਡੀ ਆ, ਬਸ ਉਹੀ ਨਹੀਂ ਮੇਰਾ ਘਰ ਵਸਣ ਦੇ ਰਹੇ।
ਨਾਮ ਕੀ ਤੁਹਾਡੇ ਘਰ ਵਾਲੇ ਦਾ?
ਪੁਨੀਤ ਸ਼ਰਮਾ।
ਹੁਣ ਤੁਸੀਂ ਕੀ ਪੁਲਿਸ ਨਾਲ ਕੋਲ ਗਏ ਸੀਗੇ ਤੁਸੀਂ?
ਹਾਂਜੀ, ਗਏ ਸੀ, ਮੇਰੀ ਕੋਈ ਸੁਣਵਾਈ ਨਹੀਂ ਹੋਈ ਹੈਗੀ।
ਕੇਸ ਕਿਹਦੇ ਕਿੱਥੇ ਗਏ ਸੀ ਤੁਸੀਂ?
ਮੈਂ ਗਈ ਸੀ ਟਿੱਬਾ ਰੋਡ ਥਾਣੇ 'ਚ।
ਕਿਹਦੇ ਕੋਲ ਕੇਸ, ਕਿਹਦੇ ਕੋਲ ਤੁਹਾਡਾ?
ਕੁਲਵਿੰਦਰ ਕੋਲ।
ਤੇ ਤੁਸੀਂ ਐਸਐਚਓ ਸਾਹਿਬ ਨਾਲ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ ਉਸ ਤੋਂ ਬਾਅਦ?
ਹਾਂਜੀ, ਨਹੀਂ ਮਿਲੀ ਨਹੀਂ ਗੀ ਮੈਂ ਉਹਨਾਂ ਨੂੰ।
ਕਿੰਨੇ ਦਿਨ ਹੋ ਗਏ ਤੁਹਾਡੇ ਇੱਥੇ ਦਰਖਾਸਤ ਦਿੱਤੀ ਨੂੰ?
ਮੇਰੇ ਅੱਠ ਦਿਨ ਹੋ ਗਏ ਆ।
ਕੋਈ ਸੁਣਵਾਈ ਨਹੀਂ ਹੋ ਰਹੀ? ਹੁਣ ਕੀ ਮੰਗ ਕਰਦੇ ਹੋ?
ਨਹੀਂ ਜੀ, ਮੇਰੀ ਕੋਈ ਸੁਣਵਾਈ ਨਹੀਂ। ਮੰਗ ਇਹੀ ਕਰਦੀ ਹਾਂ ਕਿ ਮੈਨੂੰ ਮੇਰਾ ਘਰ ਵਾਪਸ ਚਾਹੀਦਾ, ਮੈਨੂੰ ਇਹਦੇ ਕੋਲ ਸਾਰਾ ਖਰਚਾ ਚਾਹੀਦਾ।
ਜਿਹੜਾ ਤੂੰ ਤੁਹਾਡਾ ਵਿਆਹ ਆਇਆ ਵਾ, ਇਹ ਮਤਲਬ ਕਿ ਕੋਰਟ ਮੈਰਿਜ ਹੋਈ ਹੈ ਜਾਂ ਕਿਵੇਂ ਹੋਇਆ?
ਨਹੀਂ, ਅਰੇਂਜ ਮੈਰਿਜ ਹੋਈ ਆ, ਲਵ ਅਰੇਂਜ ਹੋਈ ਆ।
ਨਹੀਂ ਨਹੀਂ, ਵਿਆਹ ਕੋਰਟ 'ਚ ਹੋਇਆ ਜਾਂ ਕਿਵੇਂ ਹੋਇਆ ਮਤਲਬ?
ਵਿਆਹ ਜਿੱਦਾਂ ਰਿਸ਼ਤੇਦਾਰਾਂ ਜਿੱਦਾਂ ਹੁੰਦਾ, ਰੀਤੀ ਰਿਵਾਜ਼ਾਂ ਨਾਲ ਉੱਦਾਂ ਹੋਇਆ।
ਤੇ ਉਹਦੀ ਤੁਹਾਡੇ ਕੋਲ ਪ੍ਰੂਫ ਹੈਗੇ, ਕੋਈ ਫੋਟੋ ਵਗੈਰਾ ਜਾਂ ਤੁਹਾਡੀ ਆਪਸ ਵਿੱਚ ਕੋਈ ਫੋਟੋ ਵਗੈਰਾ ਹੈਗੀ?
ਹਾਂਜੀ, ਹੈਗੀ, ਐਲਬਮ ਮੇਰੇ ਕੋਲ ਹੈਗੀ ਆ।
ਦਿਖਾ ਸਕਦੇ ਹੋ ਇਸ ਟਾਈਮ ਹੈ ਕੁਛ?
ਇਸ ਟਾਈਮ ਨਹੀਂ ਹੈਗੀ, ਘਰੇ ਪਈ ਆ। ਪਹਿਲਾਂ ਮੈਂ ਦਿਖਾਈਆਂ ਨੇ, ਥਾਣੇ ਦੇ ਵਿੱਚ ਦਿਖਾ ਚੁੱਕੀ ਹਾਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੀ ਹਾਂ ਕਿ ਮੇਰਾ ਘਰ ਵਸਣਾ ਚਾਹੀਦਾ, ਮੈਂ ਇੱਥੇ ਹੀ ਰਹਿਣਾ ਵਾ, ਇੱਥੇ ਹੀ ਰਹਿਣਾ, ਨਾ ਮੈਂ ਕੋਈ ਤਲਾਕ ਦੇਣਾ, ਨਾ ਮੈਂ ਕੋਈ ਲੈਣਾ।
ਜਿਹੜੀ ਆ ਤੁਸੀਂ ਬੋਲਦੇ ਪਏ ਹੋ ਜਾਤੀ ਸੂਚੀ ਸਕੇ ਤੁਹਾਨੂੰ ਬੋਲੇ ਜਾ ਰਹੇ ਆ, ਕਿਹਦੇ ਵੱਲੋਂ ਬੋਲੇ ਜਾਂਦੇ ਆ?
ਇਹ ਸੱਸ ਵੱਲੀਓ, ਸਹੁਰੇ ਵੱਲੀਓ, ਦਿਓਰ ਵੱਲੀਓ, ਰੋਕੀ ਦਾ ਔਰ ਇਹਨਾਂ ਸਾਰਿਆਂ ਵੱਲੀਓ।
ਸੱਸ ਸਹੁਰੇ ਦਾ, ਦਿਓਰ ਦਾ ਕੀ ਕੀ ਨਾਮ ਹੈ?
ਦਿਓਰ ਦਾ ਨਾਂ ਰੋਕੀ ਆ, ਸੱਸ ਦਾ ਨਾਂ ਇੰਦੂ ਸ਼ਰਮਾ ਵਾ, ਸਹੁਰੇ ਦਾ ਨਾਂ ਅਮਰਨਾਥ ਆ, ਘਰ ਵਾਲੇ ਦਾ ਨਾਂ ਪੁਨੀਤ ਸ਼ਰਮਾ।
ਜਿਹੜੇ ਜਾਤੀ ਸੂਚਕ ਸ਼ਬਦ ਬੋਲੇ ਆ, ਉਹਨਾਂ ਦਾ ਤੁਹਾਡੇ ਕੋਲ ਕੋਈ ਪ੍ਰੂਫ ਵੀ ਹੈਗਾ?
ਪ੍ਰੂਫ ਹਾਂਜੀ, ਮੈਂ ਦਿੱਤਾ ਹੋਇਆ ਲਿਖ ਕੇ।
ਨਹੀਂ ਨਹੀਂ, ਉਸ ਤਰ੍ਹਾਂ ਕੋਈ ਵੀਡੀਓ ਵਗੈਰਾ ਜਾਂ ਕੋਈ ਰਿਕਾਰਡਿੰਗ ਹੈ ਕੋਈ?
ਨਹੀਂ, ਵੀਡੀਓ ਕੋਈ ਨਹੀਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੀ ਹਾਂ ਕਿ ਮੈਂ ਆਪਣਾ ਘਰ ਵਸਾਉਣਾ ਚਾਹੁੰਦੀ ਹਾਂ, ਮੈਨੂੰ ਇੱਥੇ ਇਨਸਾਫ ਮਿਲਣਾ ਚਾਹੀਦਾ, ਨਹੀਂ ਤਾਂ ਮੇਰੇ ਕੋਲ ਮਰਨ ਤੋਂ ਸਿਵਾ ਕੋਈ ਚਾਰਾ ਨਹੀਂ ਹੈਗਾ, ਕੋਈ ਵੀ ਚਾਰਾ।
ਹੁਣ ਤੁਸੀਂ ਬਾਹਰ ਬੈਠੇ ਹੋਏ ਤੇ ਕਿੰਨੀ ਦੇਰ ਤੋਂ ਬੈਠੇ ਹੋ ਇੱਥੇ ਬਾਹਰ?
ਕੱਲ੍ਹ ਰਾਤ ਦੀ ਬੈਠੀ ਹੋਈ ਹਾਂ। ਮੈਨੂੰ ਖਾਣ ਪੀਣ ਨੂੰ, ਚਾਹ ਪਾਣੀ ਜੋ ਵੀ ਦਿੱਤਾ ਮਹੱਲੇ ਵਾਲਿਆਂ ਨੇ ਦਿੱਤਾ, ਪੁੱਛ ਲਓ ਬੈਠੇ ਆ ਇਹ।
ਹਾਂਜੀ ਭੈਣ ਜੀ, ਕੀ ਨਾਂ ਪੈਂਦਾ ਜੀ ਆਪਣਾ? ਕਿਹੜਾ ਮਹੱਲਾ ਜੀ?
ਵਿਸ਼ਾਲ ਵਿਹਾਰ ਕਲੋਨੀ ਹੈ ਜੀ।
ਆਪਣਾ ਕੀ ਨਾਂ ਪੈਂਦਾ ਜੀ?
ਰਾਣੀ।
ਅਹ ਜੀ, ਇਹ ਜਿਹੜਾ ਮਾਮਲਾ ਹੋ ਰਿਹਾ, ਜਿੱਦਾਂ ਕਿ ਕੁੜੀ ਤੁਹਾਡੇ ਪਿੱਛੇ ਵੀ ਖੜੀ ਹੈ, ਇਹ ਰਾਤ ਦੀ ਇੱਥੇ ਪਰੇਸ਼ਾਨ ਹੈ, ਇਹ ਕੀ ਮਾਮਲਾ ਕੀ ਹੈ? ਕਿੱਦਾਂ ਇਹਨੂੰ ਪਰੇਸ਼ਾਨ ਕੀਤਾ ਜਾ ਰਿਹਾ?
ਇਹ ਪਤਾ ਨਹੀਂ ਜੀ, ਕਿਰਾਏ ਤੇ ਲੈ ਕੇ ਆਏ ਆ ਕੋਰਟ ਦੇ ਜ਼ਰੀਏ।
ਅੱਛਾ ਜੀ।
ਇਹ ਕਿਰਾਏ ਤੇ ਰਹਿ ਰਹੇ ਸੀਗੇ, ਉੱਥੋਂ ਦੋ ਚਾਰ ਵਾਰੀ ਆਈ ਹੈ, ਇਹ ਮੁੰਡਾ ਇੱਥੇ ਹੀ ਆ ਗਿਆ ਹੋਇਆ।
ਇਸ ਤੋਂ ਪਹਿਲਾਂ ਵੀ ਕਦੇ ਲੜਾਈ ਝਗੜਾ ਦੇਖਿਆ ਤੁਸੀਂ ਜੀ ਇਹਨਾਂ ਦੇ ਨਾਲ ਕੁੜੀ ਦਾ?
ਨੌ ਸਾਲ ਦਸ ਸਾਲ ਹੋ ਗਿਆ ਜੀ, ਇਹੀ ਕੁਝ ਹੋ ਰਿਹਾ।
ਮਤਲਬ ਨੌ ਸਾਲ ਤੋਂ ਲਗਾਤਾਰ ਇਹਨੂੰ ਪਰੇਸ਼ਾਨ ਕੀਤਾ।
ਇੱਥੇ ਇਹੀ ਇਹੀ ਕੁਝ ਹੋ ਰਿਹਾ ਜੀ ਇਹ ਮਕਾਨ।
ਮਤਲਬ ਤੁਹਾਡੇ ਗਵਾਂਢੀ ਨੇ ਇਹ?
ਹਾਂਜੀ।
ਜਿੱਦਾਂ ਕਿ ਲੜਾਈ ਝਗੜਾ ਹੁੰਦਾ ਕਿਤੇ ਮਹੱਲੇ ਵਾਲੇ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰੀ ਇਹਨੂੰ ਜੀ?
ਸਾਰੇ ਬਹੁਤ ਸਮਝਾ ਰਿਹਾ ਜੀ, ਅੱਜ ਹਫਤਾ ਹੋ ਗਿਆ ਸਮਝਾ ਰਹੇ ਆ। ਆ ਜਿਹੜੇ ਮੇਨ ਸਾਡੇ ਪ੍ਰਧਾਨ ਹੈ ਗੁਰਮੀਤ ਸਿੰਘ ਜੀ, ਰਾਮ ਕ੍ਰਿਸ਼ਨ ਜੀ, ਇਹ ਸਾਰੇ ਇਹਨਾਂ ਨੂੰ ਸਮਝਾ ਰਹੇ ਆ, ਸਮਝ ਹੀ ਨਹੀਂ ਰਹੇ ਕਿਸੇ ਦੀ ਗੱਲ।
ਅੱਛਾ ਜੀ। ਹਾਂਜੀ। ਹਾਂਜੀ। ਇਹ ਕੀ ਕਹਿੰਦੇ ਵੀ ਕੁੜੀ ਨਹੀਂ ਲੈ ਕੇ ਆਣੀ ਜੀ?
ਇਹ ਕਹਿੰਦੇ ਨਹੀਂ ਲੈ ਕੇ ਆਉਂਦੇ।
ਪਰ ਜਦੋਂ ਵਿਆਹ ਕੇ ਲਿਆਏ ਹੋ ਤਾਂ ਪੂਰਾ ਪਰਿਵਾਰ ਗਿਆ, ਅੱਜ ਕਿਉਂ ਨਹੀਂ ਲੈਣੇ?
ਪੂਰਾ ਮਹੱਲਾ ਗਿਆ ਸੀ ਜੀ ਬਰਾਤ ਨਾਲ।
ਤੇ ਅੱਜ ਕੀ ਕਾਰਨ ਹੋਇਆ, ਕਿਉਂ ਨਹੀਂ ਲੈਣਾ ਚਾਹੁੰਦੇ ਹੋ?
ਕੀ ਪਤਾ ਹੁਣ ਇਹ ਕੀ ਰਜ਼ਾਮੰਦੀ ਇਹਨਾਂ ਦੀ ਅੰਦਰੋਂ।
ਮਤਲਬ ਕੋਈ ਮਹੱਲੇ 'ਚ ਦੱਸਿਆ ਹੋਵੇ ਕਿ ਨਾ ਲਿਆਉਣ ਦੇ ਕਾਰਨ, ਜਿੱਦਾਂ ਕਿ ਇਹਦੀ ਕੁੜੀ ਦੇ ਨਾਲ ਇੱਕ ਜੱਤ,
ਕਿਸੇ ਨਾਲ ਗੱਲ ਵੀ ਨਹੀਂ ਕਰਦੇ, ਆਪਸ ਦੇ ਵਿੱਚ ਹੀ ਅੰਦਰ ਹੀ ਪਲੈਨਿੰਗਾਂ ਕਰਦੇ ਜੋ ਕਰ।
ਮਤਲਬ ਮੁੰਡਾ ਇੱਥੇ ਹੀ ਹੁੰਦਾ ਜਦ, ਪਰ ਇਹ ਤਾਂ
ਇੱਥੇ ਹੀ ਹੁੰਦਾ ਆਹ ਮਕਾਨ ਬਣਾਇਆ ਇੱਥੇ ਹੀ ਹੋਇਆ ਸੀਗਾ, ਸਾਰੇ ਮਲ ਪੂਰੇ ਮਹੱਲੇ ਨੂੰ ਪਤਾ ਜੀ ਮੁੰਡਾ ਇੱਥੇ ਹੀ ਸੀਗਾ।
ਪਰ ਜਿੱਦਾਂ ਕੁੜੀ ਨੂੰ ਛੱਡ ਕੇ ਭੱਜ ਗਿਆ ਮੁੰਡਾ ਕਿਰਾਏ ਤੇ, ਕੱਲ੍ਹ ਨੂੰ ਕਿਸੇ ਦੀ ਕੁੜੀ ਨੂੰ ਇੱਦਾਂ ਜਾਵੇ ਤੇ ਮਤਲਬ ਇੱਕ ਗਲਤ ਲਫ਼ਜ਼ ਨਹੀਂ ਹੈ?
ਨਹੀਂ, ਗਲਤ ਗੱਲ ਹੈ, ਨੂੰਹ ਧੀ ਮੇਰੇ ਘਰ ਵੀ ਹੈਗੀ ਹੈ ਜੀ। ਹੁਣ ਅਸੀਂ ਕਿਸੇ ਨਾਲ ਗਲਤ ਕਰਾਂਗੇ ਤੇ ਸਾਡੀਆਂ ਨਾਲ ਵੀ ਹੋਣਗੀਆਂ।
ਜਿੱਦਾਂ ਕਿ ਉਹ ਆਪਣੀ ਮਨਮਰਜ਼ੀ ਕਰ ਰਹੇ ਆ, ਕੁੜੀ ਨੂੰ ਛੱਡਤਾ, ਮਹੱਲੇ ਦੀ ਸੁਣਦੇ ਨਹੀਂ ਪਏ, ਇੱਦਾਂ ਦੇ ਬੰਦੇ ਦੀ ਕਿੱਦਾਂ ਦੀ ਮੰਗ ਕਰਦੇ
ਇਹ ਪਰਸੋਂ ਚੌਥੇ ਹੀ ਸਮਝਾਇਆ ਜੀ ਇਹਨਾਂ ਨੇ, ਗੁਰਮੀਤ ਸਿੰਘ ਜੀ ਨੇ ਇੰਨਾ ਸਮਝਾਇਆ ਇੱਥੇ ਗਲੀ ਦੇ ਵਿੱਚ ਵੀ ਉਹਨੂੰ ਤੂੰ ਲੈ ਆ ਤੇ ਇੱਥੇ ਉੱਪਰ ਰੱਖ ਮਕਾਨ ਦੇ ਵਿੱਚ, ਤੇ ਲੜਾਈ ਝਗੜਾ ਹੈ ਹੀ ਨਹੀਂ ਤੁਹਾਡਾ ਕੋਈ।
ਵੀ? ਠੀਕ ਹੈ,
ਕਹਿੰਦਾ ਠੀਕ ਆ ਅੰਕਲ ਜੀ, ਮੈਂ ਉੱਦਾਂ ਹੀ ਕਰ ਲੂੰਗਾ ਜਿੱਦਾਂ ਕਹੋਗੇ।
ਠੀਕ ਹੈ।
ਤੇ ਦੂਸਰੇ ਦਿਨ ਕਹਿੰਦੇ ਅਸੀਂ ਲੈ ਕੇ ਹੀ ਨਹੀਂ ਆਉਣੀ।
ਇਹ ਕੁੜੀ ਰਾਤ ਦੀ ਇੱਥੇ ਹੀ ਖੜੀ ਹੈ ਜੀ?
ਇੱਥੇ ਹੀ ਬਾਹਰ ਹੀ ਬੈਠੀ ਹੈ ਜੀ।
ਕੋਈ ਮਤਲਬ ਕਿਸੇ ਤਰ੍ਹਾਂ ਦੀ ਇਹਦੀ ਕੋਈ ਭੱਜ ਗਏ ਉਹ ਆਪ ਆਪ ਭੱਜ ਗਏ ਜੀ ਉਹ
ਨਾ ਜੀ ਨਾ ਨਾ, ਇੱਥੇ ਹੀ ਹੈ ਬੈਠੀ, ਰਾਤੀ ਚਲੇ ਗਏ।
ਰਾਤੀ ਚੱਲ ਗਏ। ਕਿੱਦਾਂ ਦੀ ਮੰਗ ਕਰਦੇ ਹੋ ਹੁਣ ਤੁਸੀਂ? ਤੁਸੀਂ ਇੱਕ ਨਾਗਰਿਕ ਹੋਣ ਦੇ ਨਾਤੇ ਕਿੱਦਾਂ ਦੀ ਮੰਗ ਕਰਦੇ ਹੋ, ਕੁੜੀ ਨਾਲ ਕਿੱਦਾਂ ਹੋਣਾ ਚਾਹੀਦਾ ਇਨਸਾਫ ਦੀ ਮੰਗ?
ਇਨਸਾਫ ਤਾਂ ਗੌਰਮੈਂਟ ਨੂੰ ਦੇਣਾ ਚਾਹੀਦਾ ਜੀ, ਇਹਦੇ ਨਾਲ ਧੱਕਾ ਹੋ ਰਿਹਾ, ਕਿਉਂਕਿ ਸਾਨੂੰ ਵੀ ਤਰਸ ਆ ਰਿਹਾ ਕਿ ਇਹ ਆਂਦੀ ਹੈ, ਬੈਠਦੀ ਹੈ ਇੱਥੇ, ਉੱਠਦੀ ਹੈ, ਲੇਟਦੀ ਹੈ, ਰੋਂਦੀ ਪਿੱਟਦੀ ਹੈ, ਕੀ ਕਰੇ ਬੰਦਾ।
ਮੈਂ ਕਿ ਕਿਤੇ ਨਾ ਕਿਤੇ ਇਹਨੂੰ ਛੱਤ ਮਿਲਣੀ ਚਾਹੀਦੀ, ਕਿਤੇ ਨਾ ਕਿਤੇ ਇਹਨੂੰ ਛੱਤ ਦੀ ਲੋੜ ਹੈਗੀ ਹੈ, ਛੱਤ ਮਿਲਣੀ ਚਾਹੀਦੀ।
ਲੋੜ ਹੈਗੀ ਆ ਜੀ, ਇਹਦਾ ਆਪਣਾ ਘਰ ਆ, ਵਿਆਹੀ ਹੋਈ ਆਈ ਹੈ, ਕੋਈ ਨੱਠ ਕੇ ਥੋੜੀ ਆਈ ਹੈ, ਕੋਈ ਨਿਕਲ ਕੇ ਨਹੀਂ ਆਈ।
ਠੀਕ, ਮਤਲਬ ਵਿਆਹ ਕੇ ਲਿਆਏ ਜੀ।
ਵਿਆਹ ਕੇ ਪੂਰਾ ਮਹੱਲਾ ਗਿਆ ਜੀ, ਇੱਥੇ ਮਹੱਲੇ 'ਚ ਹੀ ਤਾਂ ਵਿਆਹ ਹੋਇਆ।
ਠੀਕ ਹੈ, ਧੰਨਵਾਦ।
ਹਾਂਜੀ।
ਕਿਹੜਾ ਮਹੱਲਾ ਜੀ ਆਪਣਾ ਇਹ?
ਮੇਰਾ ਵਿਸ਼ਾਲ ਵਿਹਾਰ ਕਲੋਨੀ ਜੀ।
ਬਾਊ ਜੀ, ਜਿਹੜਾ ਕੁੜੀ ਦਾ ਮਾਮਲਾ ਹੈ, ਇੱਕ ਕੁੜੀ ਰਾਤ ਦੀ ਇੱਥੇ ਖੜੀ ਹੈ, ਬੜੀ ਪਰੇਸ਼ਾਨ ਹੈ, ਇਹ ਕੀ ਮਾਮਲਾ ਕੀ ਹੈ, ਕਦੋਂ ਤੋਂ ਇਹਨੂੰ ਪਰੇਸ਼ਾਨ ਕਰ ਰਹੇ ਹੋ?
ਇਹ ਸਰ ਜੀ ਬਿਲਕੁਲ ਸਾਡੇ ਗੁਆਂਢੀ ਹੈਗੇ ਨਾ, ਮਗਰ ਇਹਨਾਂ ਦੇ ਖਟਪਟੀ ਚੱਲਦਿਆਂ ਨੂੰ ਅੱਠ ਨੌ ਸਾਲ ਹੋ ਗਏ ਨਾ।
ਹਾਂਜੀ। ਅੱਛਾ ਜੀ।
ਕੋਰਟ ਦੇ ਜ਼ਰੀਏ ਆਏ ਵੀ ਹੈਗੇ ਨਾ, ਬਾਅਦ 'ਚ ਅਲੱਗ ਰਹਿੰਦੇ ਸੀਗੇ ਅਤੇ ਮੁੰਡਾ ਘਰ ਜਾਂਦਾ ਨਹੀਂ, ਕੁੜੀ ਇਕੱਲੀ ਪਰੇਸ਼ਾਨ ਹੁੰਦੀ ਆ।
ਹਾਂਜੀ। ਇੱਥੇ ਮੁੰਡਾ ਆਉਂਦਾ ਜਾਂਦਾ,
ਇੱਥੇ ਕਈ ਵਾਰੀ ਆਉਂਦਾ ਜਾਂਦਾ ਦੇਖਿਆ ਹੈਗਾ ਜੀ।
ਮਤਲਬ ਇੱਥੇ ਆਉਂਦਾ ਜਾਂਦਾ, ਪਰ ਕੁੜੀ ਨੂੰ ਛੱਡ ਕੇ ਭੱਜ ਗਿਆ ਉਹ।
ਹਾਂ ਹਾਂਜੀ ਹਾਂਜੀ।
ਜਿੱਦਾਂ ਕਿ ਕੁੜੀ ਇਹ ਵਿਆਹ ਕੇ ਲਿਆਈ ਸੀ ਕਿ ਲਵ ਮੈਰਿਜ ਕਰਾਇਆ, ਕਿੱਦਾਂ?
ਨਹੀਂ ਬਿਲਕੁਲ, ਮੈਂ ਖੁਦ ਬਰਾਤ 'ਤੇ ਗਿਆ ਹੋਇਆ ਸੀ ਜੀ।
ਅੱਛਾ, ਖੁਦ ਬਰਾਤ ਗਈ ਸੀ।
ਹਾਂਜੀ, ਬਿਲਕੁਲ ਵਿਆਹ ਵਧੀਆ ਕੀਤਾ ਜੀ ਮਾਂ ਪਿਓ ਆਪਣੇ।
ਇਹ ਕਾਰਨ ਕੀ ਹੈ, ਹੁਣ ਕੁੜੀ ਨੂੰ ਕਿਉਂ ਨਹੀਂ ਬਸਣ ਦੇ ਰਹੇ?
ਕੀ ਪਤਾ ਨਹੀਂ ਇਹਨਾਂ ਦੀ ਗਲਤ ਫਹਿਮੀਆਂ ਹੈਗੀਆਂ ਜਾਂ ਕੀ ਹੈਗਾ, ਬੱਚਿਆਂ ਦੀਆਂ ਗਲਤੀਆਂ ਕੀਤੀਆਂ ਹੋਈਆਂ ਨੇ, ਮਾਂ ਪਿਓ ਨੂੰ ਭੁਗਤਣਾ ਪੈਂਦਾ ਹੈਗਾ। ਇਹਨਾਂ ਦੀ ਰਜ਼ਾਮੰਦੀ ਹੋਣਾ ਚਾਹੀਦੀ ਹੈ, ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ।
ਇਹ ਤੁਹਾਡੇ ਵੱਲੋਂ ਕੁੜੀ ਦੀ ਕਿਸੇ ਪਾਸੇ ਗਲਤੀ ਹੈਗੀ ਹੈ?
ਦੇਖੋ ਜੀ, ਅਸੀਂ ਤਾਂ ਆਪਣੇ ਹਿਸਾਬ ਨਾਲ ਤਾਂ ਦੇਖਿਆ ਨਹੀਂ ਹੈਗਾ ਅੰਦਰੋਂ ਅੰਦਰ ਕੀ ਹੁੰਦਾ ਇਹਨਾਂ ਦਾ, ਅਸੀਂ ਨਹੀਂ ਜਾਣਦੇ।
ਪਰ ਜਿੱਦਾਂ ਕਿ ਕੁੜੀ ਨੇ ਇਲਜ਼ਾਮ ਲਾਇਆ ਕਿ ਮੈਨੂੰ ਜਾਤੀ ਸੂਚਕ ਲਫ਼ਜ਼ ਕਹਿੰਦੇ, ਕੀ ਇਦਾਂ ਦੇ ਇਲਜ਼ਾਮ ਲਾਣਾ ਗਲਤ ਨਹੀਂ ਹੈ?
ਦੇਖੋ ਜੀ, ਇਹ ਤਾਂ ਇਹਨਾਂ ਨੂੰ ਪਹਿਲੇ ਸੋਚਣਾ ਚਾਹੀਦਾ ਅਸੀਂ ਕਿਹੜੀ ਜਾਂਚ ਕਰਦੇ ਪਏ ਹਾਂ ਜੀ।
ਮਤਲਬ ਹੁਣ ਆਪਾਂ ਜਾਤੀ ਸੂਚੀ ਲਫ਼ਜ਼ ਲੈ ਕੇ ਉਹਨਾਂ ਨੂੰ ਜਲੀਲ ਕਰੀਏ।
ਹਾਂਜੀ, ਇਹ ਗਲਤ ਗੱਲ ਹੈ ਜੀ।
ਜਿੱਦਾਂ ਕਿ ਹੁਣ ਇਹ ਕੁੜੀ ਘਰ ਆਈ ਹੈ, ਕਿਤੇ ਪੰਚਾਇਤ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰੀ?
ਬਹੁਤ ਜੀ, ਚਾਹੇ ਹਫਤਾ ਹੋ ਗਿਆ ਸੀ ਸਮਝਾਉਂਦਿਆਂ ਨੂੰ ਸਾਨੂੰ ਜੀ।
ਮਤਲਬ ਕਿਸੇ ਦੀ ਨਹੀਂ ਮੰਨਦੇ ਪਏ ਜੀ।
ਮੈਂ ਕਿਹਾ, ਅਸੀਂ ਤਾਂ ਕਿਹਾ ਵੀ ਕੋਆਪਰੇਸ਼ਨ ਕਰ ਲਓ ਤੁਸੀਂ ਆਪਸ 'ਚ, ਵਧੀਆ ਰਹੋ ਜੀ, ਜਿੱਥੇ ਵੀ ਰਹਿਣਾ ਇਕੱਠੇ ਰਹੋ, ਵਧੀਆ ਰਹੋ ਜੀ।
ਰਾਤ ਦੀ ਕੁੜੀ ਇੱਥੇ ਬੈਠੀ, ਉਹ ਲੋਕ ਲਾ ਕੇ ਭੱਜ।
ਬਹੁਤ ਪਰੇਸ਼ਾਨ ਹੈ ਜੀ, ਇਹ ਘਰ ਤੋਂ ਪਰੇਸ਼ਾਨ ਹੈਗੇ ਨਾ, ਕੁੜੀ ਇੱਥੇ ਬੈਠੀ ਹੈ, ਆਪ ਫਰਾਰ ਹੈਗੇ ਨੇ ਜੀ।
ਇਹ ਕਦੋਂ ਗਏ, ਫਰਾਰ ਕਦੋਂ ਹੈ ਜੀ ਇਹ?
ਇਹ ਕੱਲ੍ਹ ਸ਼ਾਮ ਦੇ ਜੀ।
ਮਤਲਬ ਜਦੋਂ ਇਹਨੂੰ ਪੁਲਿਸ ਥਾਣੇ ਬੁਲਾਇਆ ਸੀ, ਉਸ ਤੋਂ ਬਾਅਦ ਫਰਾਰ ਹੋ ਗਏ ਜੀ।
ਹਾਂ, ਉਸ ਤੋਂ ਬਾਅਦ ਆਏ ਹੈਗੇ ਨੇ, ਉਸ ਤੋਂ ਬਾਅਦ ਚਲੇ ਗਏ ਜੀ।
ਮਤਲਬ ਸੱਚਾ ਬੰਦਾ ਹੁੰਦਾ ਉਹ ਸਾਹਮਣੇ ਕਰਦਾ, ਵੀ ਜਿਹੜਾ ਝੂਠਾ ਵੀ ਭੱਜਣ ਦੀ ਕੋਸ਼ਿਸ਼,
ਹਾਂਜੀ, ਇਹਨਾਂ ਨੂੰ ਨਹੀਂ ਸੀ ਜਾਣਾ ਚਾਹੀਦਾ ਜੀ।
ਮਤਲਬ ਕਿਤੇ ਨਾ ਕਿਤੇ ਸਾਬਿਤ ਹੁੰਦਾ ਵੀ ਗਲਤ ਬੰਦੇ ਜੀ।
ਉਹ ਤੇ ਪ੍ਰੂਫ ਸਾਹਮਣੇ ਹੈ ਹੀ ਰਹੇ ਜੀ, ਜੇ ਮੌਕੇ 'ਤੇ ਹੁੰਦੇ ਤਾਂ ਫਿਰ ਠੀਕ ਸੀ।
ਹਾਂਜੀ ਸਰ, ਕੀ ਨਾਮ ਹੈ ਆਪਣਾ, ਕਿਹੜਾ ਮਹੱਲਾ ਪੈਂਦਾ ਜੀ ਇਹ?
ਗੁਰਮੀਤ ਸਿੰਘ, ਵਿਸ਼ਾਲ ਵਿਹਾਰ ਨਗਰ।
ਇੱਕ ਇਹ ਕੁੜੀ ਬੜੀ ਪਰੇਸ਼ਾਨ ਹੈ, ਜਿੱਦਾਂ ਕਿ ਹੋਲੀ ਦੇ ਤਿਉਹਾਰ ਹੈ, ਲੋਕ ਤਿਉਹਾਰ ਮਨਾ ਰਹੇ ਆ, ਪਰ ਇਹ ਰਾਤ ਦੀ ਇੱਥੇ ਬੈਠੀ ਹੈ। ਮਹੱਲੇ ਦਾ, ਤੁਹਾਡੇ ਮਹੱਲੇ ਦਾ ਮਾਮਲਾ, ਇਹ ਕੀ ਮਾਮਲਾ ਕੀ ਹੈ ਸਰ ਇਹ ਪੂਰਾ?
ਮਾਮਲਾ ਮੁੰਡੇ ਦਾ ਨੌਂ ਸਾਲ ਹੋ ਗਏ, ਦਸ ਸਾਲ ਹੋ ਗਏ ਕੁੜੀ ਨੂੰ ਵਿਆਹੀ ਨੂੰ।
ਅੱਛਾ ਜੀ।
ਉਹ ਰੱਖਦਾ ਹੀ ਨਹੀਂ ਹੈਗਾ। ਕੋਰਟ 'ਚ ਕੇਸ ਚੱਲਦਾ ਸੀਗਾ, ਕੋਰਟ ਵੱਲੋਂ ਖਰਚਾ ਖੁਰਚਾ ਲੱਗਿਆ ਸੀਗਾ ਅਤੇ ਮੁੜ ਕੇ ਕਿਰਾਏ 'ਤੇ ਜਾ ਕੇ ਰਹਿਣ ਲੱਗ ਗਏ ਇਕੱਠੇ, ਵੀ ਮੈਂ ਖਰਚਾ ਨਹੀਂ ਦੇ ਸਕਦਾ।
ਹਾਂਜੀ। ਜਿੱਦਾਂ ਕੁੜੀ ਚੜ੍ਹਦੀ ਹੈ ਵੀ ਕਿਰਾਏ ਤੇ, ਉਹਨੂੰ ਛੱਡ ਕੇ ਭੱਜ ਗਿਆ ਜੀ ਉਹ।
ਉਹਨੂੰ ਛੱਡ ਕੇ ਕਿਰਾਏ 'ਤੇ ਆਪ ਇੱਥੇ ਇਹਨਾਂ ਕੋਲ ਰਹਿੰਦਾ ਰਿਹਾ।
ਮਤਲਬ ਇੱਥੇ ਰਹਿੰਦਾ ਰਿਹਾ ਜੀ ਉਹ?
ਇੱਥੇ ਆਉਂਦਾ ਰਿਹਾ, ਰੋਜ਼ ਆਉਂਦਾ ਰਿਹਾ। ਅਸੀਂ ਕਾਹਨੂੰ ਝੂਠ ਬੋਲਾਂ, ਬਿਲਕੁਲ ਆਉਂਦਾ ਰਿਹਾ। ਇਹਨੂੰ ਇਨਸਾਫ ਮਿਲਣਾ ਚਾਹੀਦਾ ਕੁੜੀ ਨੂੰ।
ਮਤਲਬ ਕੁੜੀ ਕਰਕੇ ਜਾਣਬੁੱਝ ਕੇ ਉਹ ਕਹਿੰਦੇ ਬੇਦਖਲ ਕੀਤਾ, ਪਰ ਘਰ 'ਚ ਹੀ ਰੱਖਿਆ ਉਹਨੂੰ।
ਹਾਂਜੀ, ਉਹਨੂੰ ਘਰ 'ਚ ਹੀ ਰੱਖਿਆ ਹੋਇਆ, ਰੋਜ਼ ਉਰੇ ਆਉਂਦਾ, ਡੇਲੀ ਆਉਂਦਾ ਉਹ।
ਤੁਸੀਂ ਕਿੱਦਾਂ ਦੀ ਮੰਗ ਕਰਦੇ ਹੋ ਕਿ ਇੱਕ ਪ- ਕੁੜੀ ਹੈ, ਦੇਖੋ ਕੁੜੀ ਸਭ ਦੀ ਸਾਂਝੀ ਹੁੰਦੀ ਹੈ, ਕੱਲ੍ਹ ਨੂੰ ਕਿਸੇ ਨਾਲ ਵੀ ਇੱਦਾਂ ਦਾ ਹਾਦਸਾ ਹੋ ਸਕਦਾ ਹੈ। ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਹੈ?
ਮੰਗ ਇਹੀ ਆ, ਸਰਕਾਰ ਨੂੰ ਬੇਨਤੀ ਆ ਵੀ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ।
ਜਿੱਦਾਂ ਕਿ ਉਹ ਤਾਲੇ ਲਾ ਕੇ ਭੱਜ ਗਏ ਨੇ ਇੱਥੇ, ਕੁੜੀ ਕੱਲ੍ਹ ਰਾਤ ਦੀ ਇੱਥੇ ਬਾਹਰ ਬੈਠੀ ਹੈ। ਇਹਨਾਂ ਨੇ ਦੱਸਿਆ ਕਿ ਗੁਆਂਢੀਆਂ ਵੱਲੋਂ ਹੀ, ਆਸ ਪੜੋਸ ਵੱਲੋਂ ਹੀ ਚਾਹ ਪਾਣੀ ਇਹਨੂੰ ਪੁੱਛਿਆ ਗਿਆ, ਪਰ ਇੱਦਾਂ ਦੇ ਬੰਦਿਆਂ ਤੇ ਪੁਲਿਸ ਦੀ ਕਿੱਦਾਂ ਦੀ ਮੰਗ, ਕਾਰਵਾਈ ਦੀ ਮੰਗ ਕਰਦੇ ਸੀ?
ਕਾਰਵਾਈ ਉਹ 'ਤੇ ਉਹਨਾਂ 'ਤੇ ਹੋਣੀ ਚਾਹੀਦੀ ਹੈ, ਗਲਤ ਨੇ ਬੰਦੇ, ਬਿਲਕੁਲ ਕਾਰਵਾਈ ਹੋਣੀ ਚਾਹੀਦੀ ਆ।
ਕਿੱਥੇ ਆਏ ਹੋ, ਉਹਦੇ ਬਾਰੇ ਦੱਸਿਓ ਕੀ।
ਸਾਨੂੰ ਇੱਕ ਸੌ ਬਾਰਾਂ 'ਤੇ ਕਾਲ ਆਈ ਸੀਗੀ, ਮੌਕੇ 'ਤੇ ਆਏ ਹਾਂ। ਹੁਣ ਇਹਨਾਂ ਦਾ ਮੀਆਂ ਬੀਵੀ ਦਾ ਝਗੜਾ ਅਤੇ ਇਹਨਾਂ ਨੂੰ ਬਿਠਾਲ ਕੇ ਹੁਣ ਥਾਣੇ ਤੋਂ ਆਈਓ ਸਾਹਿਬ ਆਏ ਆ, ਇਹਨਾਂ ਨੂੰ ਲੈ ਕੇ, ਇਹਨਾਂ ਨੂੰ ਬੁਲਾ ਕੇ ਉੱਥੇ ਉੱਥੇ ਬਿਠਾਲ ਕੇ ਫੈਸਲਾ ਕਰਦੇ ਆ।
ਸੈਟੀਸਫਾਈ ਸੈਟੀਸਫਾਈ ਕਰਾਉਣੇ ਇਹਨਾਂ ਦੀ।
ਠੀਕ ਹੈ, ਸੈਟਿਸਫਾਈ ਕਰਾਉਂਦੇ।
ਤੇ ਕੁੜੀ ਵੱਲੋਂ ਮਕਾਨ ਨੂੰ ਤਾਲਾ ਵੀ ਲਗਾਇਆ ਗਿਆ ਵਾ, ਤੁਹਾਡੀ ਨਿਗਰਾਨੀ 'ਚ ਲਗਾਇਆ ਗਿਆ?
ਨਹੀਂ, ਸਾਡੀ ਨਿਗਰਾਨੀ 'ਤੇ ਨਹੀਂ ਲਗਾਇਆ, ਪਹਿਲੇ ਲਾਇਆ।
ਨਹੀਂ, ਮੁੰਡੇ ਵਾਲਿਆਂ ਨੇ ਪਹਿਲਾਂ ਲਾਇਆ ਹੋਇਆ ਤਾਲਾ, ਕੁੜੀ ਦਾ ਤਾਲਾ ਉੱਤੇ ਲਵਾਤਾ ਕੁੜੀ ਦਾ, ਠੀਕ ਹੈ ਨਾ।
ਅੰਦਰ ਲਾਇਆ। ਅੱਛਾ ਜੀ।
ਬਿਠਾਉਂਦੇ ਆ ਦੋਵਾਂ ਪਾਰਟੀਆਂ ਥਾਣੇ, ਐਸਐਚਓ ਸਾਹਿਬ ਬੁਲਾ ਕੇ ਤੇ ਦੇਖਦੇ ਇਹਨਾਂ ਦਾ ਜੋ ਹੈਗਾ ਕੋਰਟ ਦਾ, ਜਾਂ ਕੋਰਟ 'ਚ ਭੇਜਾਂਗੇ ਇਹਨਾਂ ਨੂੰ। ਜੇ ਸਾਡੇ ਕੋਲ ਹੁੰਦਾ ਹੱਲ ਅਸੀਂ ਕਰਾਂਗੇ ਕੋਈ ਗੱਲ।
ਬਸ ਓਕੇ।
ਠੀਕ ਆ ਜੀ।